ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਮਿੱਠੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਪਿੰਡ ਫਤਿਹਗੜ੍ਹ ਸਭਰਾ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਜੋ ਕਿ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਦੇ ਦੀਵਾਨ ਹੁੰਦੇ ਹਨ। ਨੌਂ ਤਰੀਕ ਤੱਕ ਰਾਤਰੀ ਦੇ ਦੀਵਾਨ ਚੱਲਦੇ ਹਨ ਔਰ ਦਸ ਤਰੀਕ ਨੂੰ ਵਿਸ਼ੇਸ਼ ਤੌਰ ਤੇ ਦਿਨ ਦਾ ਦੀਵਾਨ ਜਿਹੜਾ ਚੱਲਦਾ ਹੈ, ਲਾਸਟ ਦੀਵਾਨ। ਸਾਡੇ ਨਾਲ ਇੱਥੋਂ ਦੇ ਸੇਵਾਦਾਰ ਸੰਤ ਬਾਬਾ ਸ਼ਿੰਦਰ ਸਿੰਘ ਜੀ ਹਨ, ਉਹਨਾਂ ਨਾਲ ਕਰਦੇ ਹਨ ਗੱਲਬਾਤ ਕਿ ਹਰ ਸਾਲ ਦੀ ਤਰ੍ਹਾਂ ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਸਮਾਗਮ ਜਿਹੜੇ ਹਨ ਮਨਾਏ ਜਾ ਰਹੇ ਹਨ, ਕੀ ਕਹਿਣਾ ਚਾਹੋਗੇ ਬਾਬਾ ਜੀ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਬਾਬਾ ਜੀ, ਵਿਸ਼ੇਸ਼ ਤੌਰ ਤੇ ਜਿਹੜੇ ਹਨ ਪ੍ਰੋਗਰਾਮ ਜਿਹੜੇ ਹਨ ਮਨਾਏ ਜਾ ਰਹੇ ਹਨ, ਕੀ ਕਹਿਣਾ ਚਾਹੋਗੇ?
ਇਹਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਸਾਲ ਹੀ ਸਮਾਗਮ ਹੁੰਦਾ, ਸ਼ਹੀਦਾਂ ਦੀ ਯਾਦ ਵਿੱਚ ਹੁੰਦਾ। ਉਹਨਾਂ ਕੁਰਬਾਨੀਆਂ ਦਿੱਤੀਆਂ, ਸਾਡਾ ਫਰਜ਼ ਆ ਉਹਨਾਂ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰੀਏ। ਉਹਨਾਂ ਨੇ ਵੱਡੀਆਂ ਤਕੜੀਆਂ ਉਹਨਾਂ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਧਰਮ ਵਾਸਤੇ, ਖਾਲਸੇ ਪੰਥ ਦੀ ਰਾਜ ਵਾਸਤੇ ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਆਪਣਾ ਖੂਨ ਡੋਲ੍ਹਿਆ ਏ। ਤੇ ਇਲਾਕੇ ਦੀਆਂ ਸੰਗਤਾਂ ਦਾ ਫਰਜ਼ ਆ, ਸੰਗਤਾਂ ਮਨਾ ਰਹੀਆਂ, ਆਪਦਾ ਫਰਜ਼ ਨਿਭਾ ਰਹੀਆਂ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਦੇਸ਼ ਪਰ ਵਿਦੇਸ਼ ਵਿੱਚ ਵਸ ਰਹੀਆਂ ਸੰਗਤਾਂ, ਬੜਾ ਸੰਗਤਾਂ ਸਹਿਯੋਗ ਦੇ ਰਹੀਆਂ। ਤੁਸੀਂ ਵੇਖ ਹੀ ਰਹੇ ਮੀਡੀਏ ਤੇ, ਬਹੁਤ ਵੱਡਾ ਇਕੱਠ, ਸੰਗਤਾਂ ਗੁਰੂ ਦੀ ਕਿਰਪਾ, ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਚੱਲ ਰਿਹਾ ਏ। ਇੱਕ ਫਰਵਰੀ ਤੋਂ ਲੈ ਕੇ ਨੌ ਫਰਵਰੀ ਤੱਕ ਰਾਤਰੀ ਦੇ ਦੀਵਾਨ ਸੀ, ਅੱਜ ਦਸ ਫਰਵਰੀ, ਅੱਜ ਦਿਨ ਦੇ ਦੀਵਾਨ ਆ। ਕੋ ਅੱਜ ਗੁਰਬਾਣੀਆਂ ਦੇ ਭੋਗ ਸੰਪੂਰਨ ਹੋਏ ਆ। ਕੱਲ੍ਹ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ। ਗਿਆਰਾਂ ਫਰਵਰੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਵੇਗਾ। ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਵੇਲੇ ਸਿਰ ਪਹੁੰਚ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ। ਸਿੱਖੀ ਦੇ ਪ੍ਰਚਾਰ ਵਾਸਤੇ ਇਹ ਦਸ ਦਿਨ ਦੇ ਦੀਵਾਨ ਹੁੰਦੇ ਨੇ। ਚੰਗੇ ਚੰਗੇ ਬੁਲਾਰੇ ਆਣ ਕੇ ਪ੍ਰਚਾਰ ਕਰਦੇ ਨੇ ਸਿੱਖੀ ਦਾ ਪ੍ਰਚਾਰ। ਇੱਥੇ ਨਾਲ ਹੀ ਨੌ ਫਰਵਰੀ ਨੂੰ ਫ੍ਰੀ ਮੈਡੀਕਲ ਕੈਂਪ ਲੱਗਾ, ਅੱਖਾਂ ਦੇ ਆਪਰੇਸ਼ਨ ਨੱਬੇ ਆਪਰੇਸ਼ਨ ਕੀਤੇ ਉਹਨਾਂ ਦੇ ਲੋੜਵੰਦਾਂ ਦੇ, ਗਰੀਬ ਗਰੀਬਾਂ ਦੇ ਜਿਹੜੇ ਲੋੜਵੰਦ ਸੀ ਉਹਨਾਂ ਦੇ ਫ੍ਰੀ ਅੱਖਾਂ ਦੇ ਆਪਰੇਸ਼ਨ ਵੀ ਹੋਏ ਆ। ਨੌ ਤਰੀਕ ਨੂੰ ਟੂਰਨਾਮੈਂਟ ਵੀ ਬਹੁਤ ਵੱਡਾ, ਕਬੱਡੀ ਕੱਪ ਵੀ ਹੋਇਆ, ਬਹੁਤ ਵੱਡਾ। ਉਹਨਾਂ ਦੀ ਜਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਆ, ਓਡਾ ਵੱਡਾ ਉਹਨਾਂ ਦਾ ਜੋੜ ਮੇਲਾ ਸੰਗਤਾਂ ਮਨਾ ਰਹੀਆਂ। ਗੁਰੂ ਦੀ ਕਿਰਪਾ, ਇਲਾਕੇ ਦੀਆਂ ਸੰਗਤਾਂ ਦੇਸਾਂ ਪ੍ਰਦੇਸਾਂ ਦੇ ਵਿੱਚ ਵਸ ਰਹੇ ਸਾਰੀਆਂ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਇੱਕ ਫਰਵਰੀ ਤੋਂ ਲੈ ਕੇ ਅੱਜ ਤੱਕ ਬੜੇ ਚੜ੍ਹਦੀ ਕਲਾ ਨਾਲ ਜੋੜ ਮੇਲਾ ਮਨਾ ਰਹੀਆਂ। ਵੇਖ ਹੀ ਰਹੇ ਜੋ ਤੁਸੀਂ, ਬੜੇ ਤਨ ਤੇ ਮਨ।
ਜੀ ਬਿਲਕੁਲ ਬਾਬਾ ਜੀ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਗੁਰਦੁਆਰਾ ਸਾਹਿਬ ਪਹੁੰਚਦੀਆਂ ਹਨ। ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਤੁਸੀਂ ਇੱਥੋਂ ਦੇ ਇਤਿਹਾਸ ਦੇ ਬਾਰੇ ਸੰਗਤਾਂ ਨੂੰ ਜ਼ਰੂਰ ਜਾਣੂ ਕਰਵਾਇਆ।
ਇੱਥੇ ਤੇ ਨੌਂ ਫਰਵਰੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਆਏ ਤੇ ਉਹਨਾਂ ਨੇ ਦਸ ਫਰਵਰੀ ਨੂੰ ਇੱਥੇ ਜੰਗ ਹੋਇਆ, ਇੱਥੇ ਸ਼ਹੀਦ ਹੋਏ ਆ, ਜਿਹਦੇ ਬਾਰੇ ਸ਼ਾਹ ਮੁਹੰਮਦ ਨੇ ਲਿਖਿਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਬੰਨ ਸ਼ਾਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇੱਥੇ ਜੰਗ ਹੋਈ, ਬਹੁਤ ਵੱਡੀ ਕਿਸਮਾਂ ਦੀ ਜੰਗ ਹੋਈ ਆ ਸਿੱਖ ਕੌਮ ਦੀ, ਅੰਗਰੇਜ਼ਾਂ ਦੀ ਆਖਰੀ ਜੰਗ ਇੱਥੇ ਹੋਈ ਆ। ਇੱਥੇ ਸਿੱਖ ਰਾਜ ਦਾ ਚੌਥਾ ਥੰਮ੍ਹ ਡਿੱਗਾ ਹੈ। ਚਾਰ ਥੰਮ੍ਹ ਹੀ ਸਿੱਖ ਰਾਜ ਦੇ, ਮਹਾਰਾਜਾ ਰਣਜੀਤ ਸਿੰਘ, ਜਥੇਦਾਰ ਹਰੀ ਸਿੰਘ ਨਲੂਆ, ਅਕਾਲੀ ਬਾਬਾ ਫੂਲਾ ਸਿੰਘ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ। ਤੇ ਤਿੰਨ ਪਹਿਲਾਂ ਸ਼੍ਰੀ ਚੜ੍ਹਾਈ ਕਰ ਚੁੱਕੇ ਸੀ ਤੇ ਚੌਥਾ ਥੰਮ੍ਹ ਇੱਥੇ ਫਿਰ ਡਿੱਗਾ। ਉਦੋਂ ਬਾਅਦ ਫਿਰ ਸਿੱਖ ਰਾਜ ਖਤਮ ਹੋਇਆ।
ਜੀ, ਆਉਣ ਵਾਲੀਆਂ ਸੰਗਤਾਂ ਲਈ ਕੋਈ ਆਦੇਸ਼?
ਅਸੀਂ ਤੇ ਇਹੋ ਆਨੇ ਆ ਵੀ ਗੁਰੂ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਕੇਸਾਧਾਰੀ ਹੋ। ਗੁਰੂ ਕਲਗੀਧਰ ਪਾਤਸ਼ਾਹ ਨੇ ਪਿਤਾ ਵਾਰਿਆ, ਪੁੱਤ ਵਾਰੇ, ਸਾਰਾ ਸਰਬੰਸ ਵਾਰ ਕੇ ਸਾਨੂੰ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੋਇਆ ਜੀਵਤ ਕਈ ਹਜ਼ਾਰ। ਕਿਹਦੇ ਲਈ ਹੱਥ ਕੀਤਾ ਹੈ? ਆਪਣੇ ਲਈ ਕੀਤਾ ਹੈ। ਐਸਾ ਦੁਨੀਆ ਤੇ ਗੁਰੂ ਕੋਈ ਨਹੀਂ ਤੇ ਨਾ ਗਾਂਹ ਹੋਵੇਗਾ ਜੇ ਅਸੀਂ ਕੁਰਬਾਨੀਆਂ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ। ਜੇ ਗੁਰੂ ਗੋਬਿੰਦ ਸਿੰਘ ਜੀ ਕਿਰਪਾ ਨਾ ਕਰਦੇ, ਅੱਜ ਆਹ ਦੇਸ਼ ਇਹ ਦੇਸ਼ ਨਹੀਂ ਹੋਣਾ, ਇੱਥੇ ਕੁਝ ਹੋਰ ਹੀ ਹੋਣਾ ਸੀ। ਇਹ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਨੇ ਤੇ ਉਹਦੇ ਆਪਾਂ ਪੁੱਤਰ ਧੀਆਂ, ਉਹਨਾਂ ਆਪਦੇ ਸਾਰਾ ਸਰਬੰਸ ਵਾਰ ਕੇ ਸਾਨੂੰ ਆਪਣੇ ਪੁੱਤ ਧੀਆਂ ਬਣਾਇਆ। ਸਾਡਾ ਫਰਜ਼ ਆ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਮੰਨੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਤੇ ਆਪਣਾ ਜੀਵਨ ਸਫਲਾ ਕਰੀਏ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਵਿਸ਼ੇਸ਼ ਗੁਰਦੁਆਰੇ ਦਾ ਸਮਾਗਮ ਜਿਹੜਾ ਹੈ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜੇ ਦੀਵਾਨ ਸਜਾਏ ਜਾਂਦੇ ਹਨ ਔਰ ਕਿਤੇ ਨਾ ਕਿਤੇ ਦਸ ਫਰਵਰੀ ਨੂੰ ਜਿਹੜਾ ਲਾਸਟ ਦੀਵਾਨ ਇਸ ਜਗ੍ਹਾ ਤੇ ਸਜਾਇਆ ਜਾਂਦਾ ਹੈ। ਉਸ ਤੋਂ ਬਾਅਦ ਕੱਲ੍ਹ ਗਿਆਰਾਂ ਤਰੀਕ ਨੂੰ ਇੱਥੇ ਅੰਮ੍ਰਿਤ ਸੰਚਾਰ ਜਿਹੜਾ ਕਰਾਇਆ ਜਾਵੇਗਾ ਕਿ ਵਿਸ਼ੇਸ਼ ਤੌਰ ਤੇ ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਹਨ, ਇਸ ਜਗ੍ਹਾ ਤੇ ਆਣ ਕੇ ਆਪਣਾ ਅੰਮ੍ਰਿਤ ਸੰਚਾਰ ਕਰਦੀਆਂ ਹਨ ਔਰ ਗੁਰੂ ਦੇ ਨਾਲ ਜੁੜਦੀਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਕਿ ਕਿਸ ਤਰ੍ਹਾਂ ਇੱਥੇ ਸੰਗਤਾਂ ਪਹੁੰਚਦੀਆਂ ਹਨ, ਦਰਸ਼ਨਦਾਰੇ ਕਰਦੀਆਂ ਹਨ ਔਰ ਆਪਣੀਆਂ ਜਿਹੜੀਆਂ ਭਾਵਨਾਵਾਂ ਪੂਰੀਆਂ ਕਰਦੀਆਂ ਹਨ। ਕੈਮਰਾਮੈਨ ਹਰਵਿੰਦਰ ਸਿੰਘ ਦੇ ਨਾਲ the unmute Balraj Singh.